ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਣੇ ਆ। ਸਵਾਗਤ ਆਪਣੇ ਚੈਨਲ ਦੇ ਵਿੱਚ। ਸੋ ਅੱਜ ਮੇਰੀ ਛੋਟੀ ਜਿਹੀ ਵੀਡੀਓ ਹੈ, ਸਿਰਫ ਇੱਕ ਦੋ ਕੁਐਸਚਨਸ ਦੇ reply ਕਰਨਾ ਆ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਕੱਲ੍ਹ ਦੇ ਮੈਨੂੰ ਇੰਨੇ ਮੈਸੇਜ ਆ ਰਹੇ ਸੀ ਕਿ ਮੈਂ ਤੁਹਾਡਾ ਵਿਆਹ ਆ ਵਾ ਤਾਂ ਵਾ। ਯਾਰ ਵੀ ਪਹਿਲਾਂ ਤੁਸੀਂ ਵੀਡੀਓ ਨਾ ਫੁੱਲ ਦੇਖ ਲਿਆ ਕਰੋ ਕਿ ਬੰਦਾ ਬੋਲ ਕੀ ਰਿਹਾ ਆ, ਠੀਕ ਆ? ਸੋ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਸਾਰਿਆਂ ਨੂੰ ਇਹੀ reply ਦਿੱਤਾ ਸੀ ਕਿ ਮੈਂ ਵਿਆਹ ਨਹੀਂ ਕਰਵਾਉਣਾ, ਠੀਕ ਆ? ਸੋ ਵਿਆਹ ਬਾਰੇ ਮੈਂ ਹਾਲੇ ਸੋਚ ਵੀ ਨਹੀਂ ਸਕਦੀ। ਆਲਰੇਡੀ ਮੇਰੀ ਜ਼ਿੰਦਗੀ 'ਚ ਮੇਰੀਆਂ ਖੁਦ ਦੀਆਂ ਟੈਨਸ਼ਨਾਂ ਨਹੀਂ ਮੁੱਕਦੀਆਂ, ਠੀਕ ਆ? ਕਿ ਹਾਲੇ ਮੈਂ ਬਹੁਤ ਅੱਗੇ ਤੱਕ ਜਾਣਾ ਆ, ਵਿਆਹ ਵੀ ਹੋ ਹੀ ਜਾਣਾ ਆ, I hope. ਸੋ ਬਾਕੀ ਰਹੀ ਗੱਲ, ਮੈਨੂੰ ਇਹ ਵੀ ਮੈਸੇਜ ਆਇਆ ਸੀ ਕਿ ਤੁਸੀਂ ਰਿਸ਼ਤਾ ਨਹੀਂ ਲਿਆ ਗਾ। ਮੈਂ ਮੈਨੂੰ ਦੇਖੋ ਯਾਰ ਵੀ ਜਦੋਂ ਹਾਲੇ ਬੰਦੇ ਨੇ, ਇਹ ਸਿਰਫ ਆਪਣੇ 'ਤੇ ਡਿਪੈਂਡ ਹੁੰਦਾ ਹੈ ਨਾ, ਆਪਣੀ ਲਾਈਫ ਆ। ਚਲੋ ਮੰਨਦੇ ਹਾਂ ਮਾਂ ਪਿਓ ਦੇ ਹੱਥ 'ਚ ਹੁੰਦਾ, ਇਹਨਾਂ ਨੇ ਜੋ ਵੀ ਕਰਨਾ ਹੁੰਦਾ ਚੰਗੇ ਲਈ ਕਰਦੇ ਆ, ਬੱਚੇ ਲਈ। ਸੋ ਬਟ ਮੈਂ ਇਹ ਚੀਜ਼ ਬਾਰੇ ਹਾਲੇ ਸੋਚਿਆ ਨਹੀਂ ਹੈਗਾ ਗਾ ਵੀ ਵਿਆਹ ਬਾਰੇ ਚਾਹੇ ਕੋਈ ਰਿਸ਼ਤੇ ਬਾਰੇ, ਨਹੀਂ ਸੋਚ ਵੀ ਨਹੀਂ ਸਕਦੀ ਮੈਂ ਹਾਲੇ। ਸੋ ਬਾਕੀ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਅੱਗੇ ਕਰਦੇ ਆ ਵੀਡੀਓ ਨੂੰ ਸਟਾਰਟ। ਸੋ ਮੈਨੂੰ ਸਭ ਤੋਂ ਪਹਿਲਾਂ ਕੁਐਸਚਨ ਸੀਗਾ ਕਿ YouTube 'ਤੇ ਤੁਸੀਂ ਸਟਾਰਟਿੰਗ ਕਿੱਦਾਂ ਕੀਤੀ? YouTube 'ਤੇ ਦੇਖੋ, ਮੈਂ ਜਦੋਂ ਆਈ ਸੀ ਨਾ, ਮੈਨੂੰ ਕੋਈ ਵੀ ਗਾਈਡ ਕਰਨ ਵਾਲਾ ਨਹੀਂ ਸੀਗਾ। YouTube ਦੇ ਰੂਲ ਨਹੀਂ ਪਤਾ ਸੀ, YouTube ਬਾਰੇ ਮੈਨੂੰ ਬਿਲਕੁਲ ਨਹੀਂ ਪਤਾ ਸੀਗਾ। ਸੋ ਯਾਰ ਬੰਦੇ ਨੂੰ ਨਾ ਆਪਣੇ 'ਤੇ ਡਿਪੈਂਡ ਹੁੰਦਾ ਹੈ, ਠੀਕ ਆ? ਹੁਣ ਮੈਂ ਸੀ, ਮੈਨੂੰ ਕੋਈ ਵੀ ਗਾਈਡ ਕਰਨ ਵਾਲਾ ਨਹੀਂ ਸੀ YouTube 'ਤੇ ਜਦੋਂ ਮੈਂ ਆਈ। ਮੈਨੂੰ ਖੁਦ ਰੂਲ ਪਤਾ ਲੱਗੇ YouTube ਦੇ, ਮੈਂ ਉਹ ਰੂਲ ਰੂਲਸ ਨੂੰ ਫੋਲੋ ਕੀਤਾ, ਠੀਕ ਆ? ਸੋ YouTube 'ਤੇ ਕਿਹੜੀ ਚੀਜ਼ ਅਪਲੋਡ ਕਰਨੀ ਚਾਹੀਦੀ ਹੈ, ਕਿਹੜੀ ਨਹੀਂ, ਠੀਕ ਆ? ਕਿੱਦਾਂ ਚੱਲਣਾ ਹੈ, ਸਭ ਕੁਛ ਮੈਂ ਖੁਦ ਸਮਝੀ, ਮੈਨੂੰ ਕੋਈ ਵੀ ਸਮਝਾਉਣ ਵਾਲਾ ਨਹੀਂ ਸੀਗਾ। YouTube ਨੂੰ ਕਿੱਦਾਂ ਚਲਾਉਂਦੇ ਆ, ਚਾਹੇ ਜੋ ਵੀ ਹੈ ਯਾਰ, ਮੈਂ ਨਾ ਖੁਦ ਇੱਥੋਂ ਤੱਕ ਆਈ ਹਾਂ, ਮੈਨੂੰ ਕਿਸੇ ਨੇ ਵੀ ਨਹੀਂ ਗਾਈਡ ਕੀਤਾ ਯਾਰ, ਨਾ ਮੈਨੂੰ ਕਿਸੇ ਨੇ ਕੁਝ ਸਮਝਾਇਆ, ਠੀਕ ਆ? ਬਾਕੀ ਆਪਣੀ ਮਿਹਨਤ ਕਰਕੇ ਆਪਾਂ ਇੱਥੋਂ ਤੱਕ ਆਏ ਹਾਂ, ਕਿਉਂ ਯਾਰ ਹੈ ਨਾ ਕਿਸੇ ਤੋਂ ਐਵੇਂ ਮੱਚੀ ਜਾਣਾ? ਮਿਹਨਤ ਕਰਿਆ ਕਰੋ ਯਾਰ ਆਪਦੀ ਤੁਸੀਂ ਵੀ, ਹੈ ਨਾ? ਐ ਨਹੀਂ ਹੁੰਦਾ ਗਾ ਕਿ ਬੰਦਾ ਜੇ ਆਪਣਾ ਕੁਛ ਕਰਨ ਕਰਦਾ ਆ ਤਾਂ ਮੱਚੀ ਜਾਣਾ ਫਾਲਤੂ ਦਾ। ਬਾਕੀ ਰਹੀ ਗੱਲ, ਇੱਕ ਕੁਐਸਚਨ ਇਹ ਵੀ ਸੀਗਾ, ਹਾਂ, ਇੱਕ ਕੁਐਸਚਨ ਇਹ ਵੀ ਸੀ ਕਿ ਤੁਹਾਡੇ ਰਿਸ਼ਤੇਦਾਰ ਮਤਲਬ ਤੁਹਾਨੂੰ ਰੋਕਦੇ ਟੋਕਦੇ ਨਹੀਂ ਹੈ? ਹਿੰਦੀ ਵਿੱਚ ਕੋਈ ਮੈਸੇਜ ਸੀ ਮੈਨੂੰ। ਸੋ ਉਹਨਾਂ ਨੂੰ ਮੇਰਾ reply ਇਹੀ ਆ, ਜੇ ਗੱਲ ਮੈਂ ਰਿਸ਼ਤੇਦਾਰਾਂ ਦੀ ਕਰਾਂ ਤਾਂ ਕਿੰਨਾਂ ਦੇ ਆ ਜਿਨ੍ਹਾਂ ਦੇ ਨਹੀਂ ਬੋਲਦੇ? ਸਾਰਿਆਂ ਦੇ ਬੋਲਦੇ ਆ ਰਿਸ਼ਤੇਦਾਰ, ਪਰ ਮੈਂ ਕਦੇ ਪਰਵਾਹ ਨਹੀਂ ਕੀਤੀ, ਕਿਉਂਕਿ ਯਾਰ ਖਾਣਾ ਆਪਦੇ ਘਰੋਂ, ਆਪਦਾ ਕਮਾਉਣਾ, ਆਪਦਾ ਖਾਣਾ, ਆਪਦਾ ਪਹਿਨਣਾ, ਕਿਉਂ ਰਿਸ਼ਤੇਦਾਰਾਂ ਦੀ ਕਿਉਂ ਸੁਣੋ? ਹਾਂ, ਇੰਨਾ ਹੁੰਦਾ ਕਿ ਮਾਂ ਪਿਓ ਭੜਕ ਜਾਂਦਾ ਕਈ ਵਾਰੀ ਰਿਸ਼ਤੇਦਾਰਾਂ ਦੀਆਂ ਗੱਲਾਂ 'ਚ ਆਣ ਕੇ, ਪਰ ਮੈਂ ਕਦੇ ਨਹੀਂ ਪਰਵਾਹ ਕੀਤੀ, ਠੀਕ ਆ? ਪਰ ਮੈਂ ਜੇ ਕਰਾਂ ਵੀ ਹੋਰਾਂ ਤਰ੍ਹਾਂ, ਮੈਂ ਨਾ ਬਹੁਤ ਇਹ ਗੱਲ ਨੋਟਿਸ ਕੀਤੀ ਆ ਵੀ ਕਈਆਂ ਦੇ ਮਾਂ ਪਿਓ ਭੜਕ ਜਾਂਦੇ ਆ ਨਾ, ਪਰ ਮੇਰੇ ਨਹੀਂ ਭੜਕਦੇ ਗੇ। ਮੇਰਿਆਂ ਨੂੰ ਪਤਾ ਹੈ ਮੇਰੇ ਬਾਰੇ, ਠੀਕ ਆ? ਵੀ ਯਾਨੀ ਕਿ ਕਹਿਣ ਦਾ ਮਤਲਬ ਕਿ ਆਪਣੇ ਘਰ ਦੇ ਵਿੱਚ ਜੋ ਵੀ ਹੋ ਰਿਹਾ, ਠੀਕ ਆ, ਸਿਰਫ ਆਪਾਂ ਨੂੰ ਪਤਾ ਹੋਣਾ ਚਾਹੀਦਾ ਆਪਣੇ ਘਰੇ ਕੀ ਚੱਲ ਰਿਹਾ। ਰਿਸ਼ਤੇਦਾਰ ਫਾਲਤੂ ਦੀਆਂ ਸਲਾਹਾਂ ਦੇਣਗੇ, ਬੰਦੇ ਨੂੰ ਜ਼ਿਆਦਾਤਰ ਭੜਕਾਉਣਗੇ, ਠੀਕ ਆ? ਉਹ ਤਾਂ ਬੰਦਾ ਜੇ ਮੂਰਖ ਹੋਊਗਾ ਤਾਂ ਭੜਕੂਗਾ, ਜੇ ਸਮਝਦਾਰ ਹੋਊਗਾ ਫਿਰ ਨਹੀਂ ਭੜਕੂਗਾ। ਮੇਰੀ ਫੈਮਿਲੀ ਸਮਝਦਾਰ ਆ, ਨਹੀਂ ਭੜਕਦੀ ਹੈ, ਹੈ ਨਾ? ਬਾਕੀ ਜੇ ਮੈਂ ਰਿਸ਼ਤੇਦਾਰਾਂ ਦੀ ਗੱਲ ਕਰਾਂ, ਵੀਡੀਓ ਤਾਂ ਮੇਰੇ ਸਾਰੇ ਦੇਖਦੇ ਆ, ਵੀਡੀਓ ਤਾਂ ਮੇਰੀ ਸਾਰੇ ਦੇਖਦੇ, ਪਰ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ, ਕਿਉਂਕਿ ਯਾਰ ਜਦੋਂ ਖਾਣਾ ਆਪਦੇ ਘਰੋਂ, ਕਿਉਂ ਇਹਨਾਂ ਦੀ ਫਾਲਤੂ ਬਕਵਾਸ ਸੁਣਨੀ ਰਿਸ਼ਤੇਦਾਰਾਂ ਨੂੰ। ਹੁਣ ਮੇਰਾ ਲਾਸਟ reply ਹੈ ਕਿ ਰਿਸ਼ਤੇਦਾਰ ਵੈਸੇ ਤਾਂ ਬੋਲਦੇ ਨਹੀਂ ਹੈਗੇ ਮੈਨੂੰ, ਮੈਂ ਜਸਟ ਉਹਨਾਂ ਨੂੰ ਦੱਸ ਰਹੀ ਹਾਂ ਜਿਨ੍ਹਾਂ ਨੇ ਮੈਨੂੰ ਇਹ ਕੁਐਸਚਨ ਪੁੱਛਿਆ ਸੀਗਾ। ਸਿਰਫ ਮੈਂ ਉਹਨਾਂ ਨੂੰ reply ਕਰ ਰਹੀ ਹਾਂ ਕਿ ਰਿਸ਼ਤੇਦਾਰਾਂ ਦੀ ਮੈਂ ਪਰਵਾਹ ਪ੍ਰਭੂ ਬਿਲਕੁਲ ਨਹੀਂ ਕਰਦੀ, ਕਿਉਂਕਿ ਮੈਂ ਆਪਦੇ ਘਰੋਂ ਖਾਣਾ, ਉਹਨਾਂ ਨੇ ਆਪਦੇ ਘਰੋਂ ਖਾਣਾ, ਠੀਕ ਆ। ਬਾਕੀ ਜਿਹੜੇ ਰਿਸ਼ਤੇਦਾਰ ਹੈਗੇ ਬੇਕਾਰ ਆ, ਉਹਨਾਂ ਨਾਲ ਆਪਾਂ ਵਰਤਦੇ ਹੀ ਨਹੀਂ ਹੈਗੇ, ਸਿੱਧੀ ਜਿਹੀ ਗੱਲ ਆ। ਜਿਹੜੇ ਖਾਸ ਕਰੀਬ ਆ, ਮੈਂ ਇਹ ਨਹੀਂ ਕਹਿੰਦੀ ਵੀ ਸਾਰੇ ਇੱਕੋ ਜਿਹੇ, ਰਿਸ਼ਤੇਦਾਰ ਮੇਰੇ ਬਹੁਤ ਚੰਗੇ ਵੀ ਨੇ ਕਈ ਅਤੇ ਬਹੁਤ ਹੀ ਜ਼ਿਆਦਾ ਮਾੜੇ ਵੀ ਨੇ। ਜਿਹੜੇ ਘਟੀਆ ਨੇ, ਮਾੜੇ ਨੇ, ਉਹਨਾਂ ਦਾ ਆਪਾਂ ਫਾਹਾ ਪਹਿਲਾਂ ਹੀ ਵੱਢਿਆ ਹੋਇਆ, ਆਪਾਂ ਨਹੀਂ ਵਰਤਦੇ, ਨਹੀਂ ਬੋਲ ਚਾਲ ਆਪਣਾ ਹੈਗਾ ਉਹਨਾਂ ਨਾਲ, ਠੀਕ ਆ। ਬਾਕੀ ਜਿਹੜੇ ਆਪਣੇ ਕਰੀਬ ਨੇ, ਦਿਲ ਦੇ ਕਰੀਬ ਨੇ, ਹਾਂ ਉਹ ਹਮੇਸ਼ਾ ਰਹਿਣਗੇ ਅਤੇ ਆਪਾਂ ਵੀ ਹਾਂ, ਠੀਕ ਆ, ਉਹਨਾਂ ਦੇ ਨਾਲ। ਸੋ ਉਹਨਾਂ ਨੂੰ ਲਵ you ਆ ਮੇਰੇ ਵੱਲੋਂ, ਜੋ ਦੁੱਖ ਸੁੱਖ 'ਚ ਸਾਡੇ ਨਾਲ ਖੜ੍ਹੇ ਸੀਗੇ। ਬਾਕੀ ਜਿਨ੍ਹਾਂ ਨੇ ਸਾਥ ਛੱਡਤਾ ਸੀ ਹਾਲਾਤ ਦੇਖ ਕੇ, ਆਪਾਂ ਵੀ ਉਹਨਾਂ ਦੀ ਢੂਈ ਨਹੀਂ ਮਾਰਦੇ ਹੈਗੇ, ਕਿ ਸਿੱਧੀ ਜਿਹੀ ਗੱਲ ਆ। ਵੀਡੀਓ ਤਾਂ ਮੇਰੀ ਸਾਰੀ ਦੇਖਦੇ ਹੈਗੇ ਆ, ਹੈ ਨਾ। ਬਸ ਇਹ ਮੇਰਾ reply ਉਹਨਾਂ ਨੂੰ ਸੀ ਜਿਹੜੇ ਕਹਿੰਦੇ ਸੀ ਕਿ ਤੁਹਾਡੇ ਰਿਸ਼ਤੇਦਾਰ ਨਹੀਂ ਤੁਹਾਨੂੰ ਕੁਛ ਕਹਿੰਦੇ ਹੈਗੇ ਗੇ। ਕਿੰਨਾ ਦੇ ਆ ਯਾਰ ਜਿਨ੍ਹਾਂ ਦੇ ਨਹੀਂ ਕਹਿੰਦੇ, ਸਾਰਿਆਂ ਦੀ ਪਾੜਦੀ ਹੁੰਦੀ ਆ, ਠੀਕ ਆ। ਸੋ ਬਾਕੀ ਇੱਕ ਹੋਰ ਕੁਐਸਚਨ ਸੀਗਾ ਮੈਨੂੰ, ਸਟਾਰਟਿੰਗ ਵਿੱਚ ਤੁਹਾਨੂੰ ਹੇਟ ਵੀ ਮਿਲੀ ਸੀ YouTube ਤੋਂ? ਹਾਂ, ਮਿਲੀ ਸੀ ਮੈਨੂੰ ਨਾ। ਇਹ ਮੈਂ ਇੱਕ ਦੋ ਰੀਡ ਕੀਤੇ ਹੋਇਆ ਯਾਰ, ਅੱਜ ਮੇਰੀ ਥੋੜ੍ਹੀ ਤਬੀਅਤ ਠੀਕ ਨਹੀਂ ਹੈਗੀ ਸੀ, ਮੈਂ ਸੋਚਿਆ ਕਿ reply ਕਰਾਂ ਸਾਰਿਆਂ ਦਾ। ਇਹੀ ਹੇਟ ਦੀ ਜੇ ਮੈਂ ਗੱਲ ਕਰਾਂ, ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਹੁਣ ਵੀ ਕਹਿ ਰਹੀ ਹਾਂ ਕਿ ਯਾਰ ਮੈਂ ਜਦੋਂ YouTube 'ਤੇ ਆਈ ਸੀ ਨਾ, ਮੈਨੂੰ ਕੋਈ ਵੀ ਗਾਈਡ ਕਰਨ ਵਾਲਾ ਨਹੀਂ ਹੈਗਾ ਸੀ ਕਿ YouTube ਦੇ ਇੱਦਾਂ ਰੂਲ ਹੁੰਦੇ ਆ, ਚਾਹੇ YouTube ਨੂੰ ਇੱਦਾਂ ਆਪਾਂ, ਹੈ ਨਾ। ਸੋ ਫਿਰ ਮੈਨੂੰ ਹੌਲੀ ਹੌਲੀ ਕਰਕੇ ਸਭ ਕੁਛ ਪਤਾ ਲੱਗਾ। ਬਸ ਇਹੀ ਸੀ ਇੱਕ ਦੋ ਕੁਐਸਚਨ, ਇੱਕ ਰਿਸ਼ਤੇਦਾਰਾਂ ਬਾਰੇ ਪੁੱਛਿਆ ਸੀ ਕਿਸੇ ਨੇ, ਸੋ ਇੱਕ ਮੈਨੂੰ YouTube ਬਾਰੇ ਪੁੱਛਿਆ ਸੀ, ਉਹਨਾਂ ਨੂੰ ਸਿਰਫ ਮੈਂ reply ਦੇ ਦਿੱਤਾ ਆ। ਬਾਕੀ ਮੈਂ ਅੱਜ ਗਈ ਸੀਗੀ, ਸ਼ਹਿਰ ਗਈ ਸੀਗੀ, ਤਾਂ ਉੱਥੇ ਮੈਂ ਮਤਲਬ ਆਪਣਾ ਜੋ ਵੀ ਹੈ ਸਲੂਨ 'ਚ ਐਡਮਿਸ਼ਨ ਵਗੈਰਾ ਕਰਵਾਈ ਆ, ਹੈ ਨਾ। ਸੋ ਮੈਂ ਸੋਚ ਰਹੀ ਸੀ ਯਾਰ ਕਿ ਮੈਂ ਹੁਣ ਕੰਮ 'ਤੇ ਵੀ ਜਾਇਆ ਕਰੂੰਗੀ, ਹੈ ਨਾ, ਤਾਂ ਵੀਡੀਓ ਦਾ ਟਾਈਮ ਆਪਾਂ ਚੇਂਜ ਕਰਾਂਗੇ ਸ਼ਾਇਦ। ਬਟ ਮੈਂ ਕੱਲ੍ਹ ਮੇਰਾ ਫਸਟ ਦਿਨ ਆ, ਮੈਂ ਦੇਖੂੰਗੀ ਕੱਲ੍ਹ ਜਾਣਾ ਆ ਅਤੇ ਉਦੋਂ ਬਾਅਦ ਮੇਰਾ ਟਾਈਮਿੰਗ ਕਿੱਦਾਂ ਸੈੱਟ ਆਊਗਾ, ਮੈਂ ਕੁਝ ਨਹੀਂ ਜਾਣਦੀ ਹੈਗੀ ਕਿ ਹੈ ਨਾ ਯਾਰ ਵੀ ਮੇਰਾ ਟਾਈਮ, ਕਿਉਂਕਿ ਯਾਰ ਪਿਛਲੀ ਵਾਰੀ ਵੀ ਮੈਂ ਦੋ ਕੁ ਦਿਨ ਅਟੈਂਡ ਕੀਤਾ ਸੀ ਸਲੂਨ, ਮੇਰਾ ਵਲੋਗਿੰਗ ਕਰਕੇ ਮੇਰਾ ਸੈਟਅਪ ਜਿਹਾ ਨਹੀਂ ਕੁਛ ਵੀ ਆਇਆ। ਹੁਣ ਮੈਨੂੰ ਇੱਕ ਤਰਫ ਇੱਧਰ ਵੀ ਟੈਨਸ਼ਨ ਆ, ਪਰ ਮੈਨੂੰ ਉਹ ਵੀ ਜ਼ਰੂਰੀ ਆ, ਠੀਕ ਆ, ਕਿਉਂਕਿ ਮੈਨੂੰ ਇਹ ਵੀ ਹੁਣ ਜ਼ਰੂਰੀ ਆ ਨਾ ਅਟੈਂਡ ਕਰਨੇ ਸਲੂਨ। ਬਾਕੀ ਉੱਥੇ ਆਪਣਾ ਸਿਸਟਮ ਇਹ ਆ ਜਾਂਦਾ ਵਲੋਗਾਂ ਦਾ, ਜਾਂ ਫਿਰ ਹੋ ਸਕਦਾ ਕਿ ਆਪਾਂ ਨੂੰ ਟਾਈਮ ਹੀ ਚੇਂਜ ਕਰ ਦੇਣਾ ਚਾਹੀਦਾ, ਹੋ ਸਕਦਾ ਮੇਰੇ ਵਲੋਗ ਸੁਬਾਹ ਸੁਬਾਹ ਆਇਆ ਕਰਨ, ਹੈ ਨਾ। ਸੋ ਹੁਣ ਮੈਂ ਯਾਰ ਕੁਛ ਨਹੀਂ ਜਾਣਦੀ ਹੈਗੀ, ਬਸ ਮੈਨੂੰ ਇੰਨਾ ਪਤਾ ਕਿ ਕੱਲ੍ਹ ਮੇਰਾ ਪਹਿਲਾ ਦਿਨ ਆ, ਕੱਲ੍ਹ ਮੈਂ ਜਾਣਾ ਆ। ਉਸ ਤੋਂ ਬਾਅਦ ਜੇ ਮੈਨੂੰ ਸੈਟਅਪ ਲੱਗਾ ਤਾਂ ਮੈਂ ਆਪਣਾ ਪੂਰਾ ਅਟੈਂਡ ਕਰੂੰਗੀ, ਠੀਕ ਆ, ਇੱਕ ਸਾਲ ਲਈ, ਨਹੀਂ ਤਾਂ ਉਸ ਤੋਂ ਬਾਅਦ ਕੁਛ ਨਹੀਂ, ਮੈਂ ਪੱਕਾ ਨਹੀਂ ਕਹਿ ਸਕਦੀ ਕਿ ਹੈ ਨਾ ਮੇਰਾ ਹਜੇ ਸਿਰਫ ਜੇ ਇੱਧਰੋਂ ਸਿਸਟਮ ਸਹੀ ਨਹੀਂ ਆਇਆ। ਬਾਕੀ ਮੈਂ ਇਹ ਕਹਿੰਦੀ ਹਾਂ ਕਿ ਜੇ ਮੈਂ ਕੰਮ ਲੱਗ ਗਈ ਹਾਂ, ਇਹਦਾ ਮਤਲਬ ਇਹ ਨਹੀਂ ਆ ਕਿ ਮੇਰੇ ਵਲੋਗ ਨਹੀਂ ਆਇਆ ਕਰਨਗੇ। ਵਲੋਗ ਮੇਰੇ ਜ਼ਰੂਰ ਆਇਆ ਕਰਨਗੇ, ਵੀਡੀਓਜ਼ ਮੇਰੀਆਂ ਜ਼ਰੂਰ ਆਇਆ ਕਰਨਗੀਆਂ ਡੇਲੀ ਦੀਆਂ, ਬਟ ਇੰਨਾ ਹੈ ਕਿ ਟਾਈਮ ਚੇਂਜ ਹੋ ਸਕਦਾ ਆ। ਵੀ ਹੁਣ ਆਪਣਾ YouTube 'ਤੇ ਵਲੋਗ ਆਉਂਦਾ ਆ, YouTube video ਦਾ ਵਲੋਗ ਜੋ ਵੀ ਹੈ, ਟਾਈਮ ਹੈਗਾ ਪੰਜ ਵਜੇ ਈਵਨਿੰਗ, ਹੈ ਨਾ, ਪੰਜ ਵਜੇ ਮੈਂ ਅਪਲੋਡ ਕਰਦੀ ਹਾਂ, ਪਬਲਿਕ ਕਰਦੀ ਹਾਂ ਸੋਰੀ। ਅਤੇ ਬਾਕੀ ਹੋ ਸਕਦਾ ਹੈ ਕਿ ਸਿਸਟਮ ਜਿੱਦਾਂ ਮੈਂ ਸੁਬਾਹ ਜਾਇਆ ਕਰੂੰਗੀ ਦਸ ਵਜੇ, ਸ਼ਾਮ ਨੂੰ ਆਇਆ ਕਰੂੰਗੀ ਪੰਜ ਛੇ ਵਜੇ ਘਰੇ। ਸੋ ਉਹਦੇ ਕਰਕੇ ਹੋ ਸਕਦਾ ਕਿ ਟਾਈਮ ਮੈਂ ਸੁਬਾਹ ਦਾ ਰੱਖ ਦੇਵਾਂ। ਸੁਬਾਹ ਹੋ ਸਕਦਾ ਕਿ ਸੁਬਾਹ ਦਾ ਟਾਈਮ ਥੋੜ੍ਹਾ ਜਿਹਾ ਚੇਂਜ ਹੋ ਜਾਊਗਾ। ਬਾਕੀ ਕੋਈ ਟੈਨਸ਼ਨ ਨਹੀਂ, ਟੈਨਸ਼ਨ ਵਾਲੀ ਗੱਲ ਹੈ ਨਹੀਂ। ਆਪਣੇ YouTube ਮੈਂ ਜ਼ਰੂਰ ਆਪਣੇ ਡੇਲੀ ਦੇ ਵਲੋਗ ਆਇਆ ਕਰਨਗੇ। ਬਾਕੀ ਮੈਂ ਆਪਣੇ ਇੰਸਟਾਗ੍ਰਾਮ ਨੂੰ ਤੁਸੀਂ ਫੋਲੋ ਕਰ ਲਓ, ਮੇਰੇ YouTube ਵਿੱਚ ਲਿੰਕ ਦਿੱਤਾ ਹੋਇਆ ਇੰਸਟਾਗ੍ਰਾਮ ਦਾ। ਸੋ ਇੰਸਟਾਗ੍ਰਾਮ ਦੀ, ਸੋਰੀ, ਇੱਕ ਗੱਲਾਂ ਗੱਲਾਂ ਵਿੱਚ ਮੈਨੂੰ ਗੱਲ ਯਾਦ ਆ ਗਈ। ਮੈਨੂੰ ਕਿਸੇ ਨੇ ਇਹ ਵੀ ਪੁੱਛਿਆ ਸੀ ਕਿ ਦੀਦੀ ਤੁਹਾਡੀ ਫੇਕ ਆਈਡੀਆਂ ਬਹੁਤ ਨੇ, ਹੈ ਨਾ, ਰੀਅਲ ਅਕਾਊਂਟ ਤੁਹਾਡਾ ਕਿਹੜਾ ਆ? ਸੋ YouTube 'ਤੇ ਜੇਕਰ ਮੇਰੀ ਵੀਡੀਓ ਤੁਸੀਂ ਦੇਖ ਰਹੇ ਹੋ, YouTube ਦੇ ਵਿੱਚ ਮੈਂ ਆਪਣਾ ਲਿੰਕ ਦਿੱਤਾ ਹੋਇਆ ਇੰਸਟਾਗ੍ਰਾਮ ਦਾ, ਮੇਰਾ ਰੀਅਲ ਅਕਾਊਂਟ ਆ ਜਿਹੜਾ। ਮੇਰੇ ਰੀਅਲ ਅਕਾਊਂਟ ਦੇ ਵਿੱਚ ਤੁਸੀਂ ਲਾ ਸਕਦੇ ਹੋ ਇੱਕ ਲੱਖ ਅਠਾਰਾਂ ਹਜ਼ਾਰ ਫੋਲੋਵਰ ਆ ਜਿਹੜੇ ਇਹਦੇ ਵਿੱਚ, ਜਿਹੜਾ ਮੇਰਾ ਰੀਅਲ ਅਕਾਊਂਟ ਆ, ਹੈ ਨਾ, ਜਿਹਦਾ ਮੈਂ ਲਿੰਕ ਦਿੱਤਾ ਹੋਇਆ YouTube ਵਿੱਚ। ਇੱਥੇ ਤੁਸੀਂ ਜਾਓਗੇ ਇੰਸਟਾ ਬਾਇਓ ਵਿੱਚ ਮੈਂ ਆਪਣੇ ਦੂਸਰੇ ਅਕਾਊਂਟ ਦਾ ਲਿੰਕ ਦਿੱਤਾ ਹੋਇਆ। ਦੋ ਅਕਾਊਂਟ ਆ ਜਿਹੜੇ ਮੈਂ ਯੂਜ਼ ਕਰਦੀ ਹਾਂ, ਬਾਕੀ ਕੋਈ ਵੀ ਮੇਰਾ ਤੀਜਾ ਅਕਾਊਂਟ ਨਹੀਂ ਹੈਗਾ ਗਾ, ਉਹ ਸਭ ਫੇਕ ਅਕਾਊਂਟ ਨੇ, ਠੀਕ ਆ। ਸੋ ਮੈਨੂੰ ਬਹੁਤ ਜਾਣੇ ਕਹਿੰਦੇ ਸੀ ਦੀਦੀ ਤੁਸੀਂ ਆਪਣੇ ਕਮੈਂਟ ਔਨ ਕੀਤੇ ਆ, ਹੈ ਨਾ ਕਮੈਂਟ। ਦੇਖੋ, ਮੈਂ ਅੱਜ ਤੱਕ ਆਪਣੇ ਇੰਸਟਾਗ੍ਰਾਮ 'ਤੇ ਕਦੇ ਵੀ ਔਨ ਨਹੀਂ ਕੀਤੇ ਜਦੋਂ ਦਾ ਮੈਂ ਅਕਾਊਂਟ ਚਲਾਉਂਦੀ ਹਾਂ। ਸੋ ਜਿੰਨਾ ਜਿਹੜੇ ਅਕਾਊਂਟਾਂ 'ਤੇ ਔਨ ਹੈ ਕਮੈਂਟ, ਉਹ ਫੇਕ ਆਈਡੀਆਂ ਆ, ਠੀਕ ਆ। ਨਾ ਹੀ ਮੈਂ ਆਪਣੇ ਰੀਅਲ ਅਕਾਊਂਟ ਤੋਂ ਕਦੇ ਕਿਸੇ ਨੂੰ ਮੈਸੇਜ ਕੀਤਾ ਆ, ਨਾ ਹੀ ਮੈਂ ਆਪਣੇ ਰੀਅਲ ਅਕਾਊਂਟ ਤੋਂ ਕਦੇ ਕਿਸੇ ਨੂੰ ਕਮੈਂਟ ਕੀਤਾ ਆ, ਠੀਕ ਆ। ਜਿਹੜੇ ਫੇਕ ਆਈਡੀਆਂ ਮੇਰੀਆਂ ਬਣਾ ਬਣਾ ਕੇ ਲੋਕਾਂ ਨੂੰ ਗਲਤ ਕਮੈਂਟ ਕਰਦੇ, ਉਹ ਸਿਰਫ ਫੇਕ ਆਈਡੀਆਂ ਆ, ਬਟ ਮੈਂ ਅੱਜ ਤੱਕ ਕਿਸੇ ਨੂੰ ਗਲਤ ਕਮੈਂਟ ਨਹੀਂ ਕੀਤਾ ਹੈਗਾ। ਸੋ ਮੇਰਾ ਸਭ ਨੂੰ ਇਹੀ ਛੋਟਾ ਜਿਹਾ ਮੈਸੇਜ ਸੀ ਕਿ ਆਪਣੇ YouTube link ਦੇ ਵਿੱਚ ਜਾ ਕੇ ਤੁਸੀਂ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ। ਇੰਸਟਾਗ੍ਰਾਮ ਦੀ ਸਟੋਰੀ ਵਿੱਚ ਮੈਂ ਕੱਲ੍ਹ ਤੱਕ ਦੱਸ ਦੂੰਗੀ ਕਿ ਆਪਣਾ ਵਲੋਗ ਦਾ ਸਿਸਟਮ ਕਿੱਦਾਂ ਹੋਊਗਾ, ਯਾਨੀ ਕਿ ਕਿਹੜੇ ਟਾਈਮ 'ਤੇ ਮੈਂ ਆਪਣੀਆਂ ਵੀਡੀਓਜ਼ ਅਪਲੋਡ ਕਰਿਆ ਕਰੂੰਗੀ, ਠੀਕ ਆ। ਬਾਕੀ ਆਪਣੀਆਂ ਡੇਲੀ ਵੀਡੀਓ ਜ਼ਰੂਰ ਆਇਆ ਕਰਨਗੀਆਂ ਅਤੇ ਆਪਣੇ ਜੇਕਰ ਨਵੇਂ ਹੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਐਂਡ ਇੰਸਟਾਗ੍ਰਾਮ ਨੂੰ ਵੀ ਫੋਲੋ ਕਰ ਲਓ, ਤਾਂ ਕਿ ਤੁਸੀਂ ਸਟੋਰੀ 'ਚ ਮੇਰਾ ਹਰ ਇੱਕ ਮੈਸੇਜ ਦੇਖ ਸਕੋ। ਅਤੇ ਬਾਕੀ YouTube, ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਬਹੁਤੀਆਂ ਗੱਲਾਂ ਨਾ ਕਰਦੇ ਹੋਏ ਮੈਂ ਹੁਣ ਆਪਣਾ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਸੋ ਅੱਜ ਦੀ ਵੀਡੀਓ।